ਓ ਫਤਿਹ, ਓ ਫਤਿਹ। ਹਾਂ। ਕੀ ਹਾਲ ਈ? ਠੀਕ ਆ। ਤੇ ਕੀ ਕਰਨ ਡਿਆ? ਪੱਠੇ ਵੱਢਣ ਡਿਆ? ਅੱਛਾ, ਵੱਢ ਲੈਣਾ ਨਾ? ਆ ਤੂੰ ਵੱਢੇ ਸਾਰੇ? ਓਏ, ਆ ਜਿਹੜੇ ਪਏ ਤੂੰ ਵੱਢੇ ਨੇ? ਲੈ, ਬੜਾ ਕੰਮ ਆ ਫੇਰ ਤਾਂ ਤੂੰ, ਹੈਂ? ਹੁਣ ਤੂੰ ਕੰਮ ਕਰਿਆ ਕਰਨਾ, ਪੂਰਾ ਕੰਮ ਕਰ ਲੈਣਾ ਨਾ? ਪੱਠੇ ਡੰਗਰਾਂ ਨੂੰ ਪਾ ਲੈਣਾ ਨਾ ਕਿ ਨਹੀਂ? ਐ ਨੂੰ ਤਾਂ ਵੇਖ ਲਾ, ਤੂੰ ਵੇਂਹਦਾ ਹੀ ਨਹੀਂ ਮੇਰੇ ਵੱਲ ਨੂੰ। ਮੈਂ ਡੰਗਰਾਂ ਨੂੰ ਪਾ ਪੂ ਲੈਣਾ ਨਾ? ਅੱਛਾ ਅੱਛਾ, ਵੇ ਆ ਬੱਲੇ ਬੱਲੇ, ਵਾਕਿਆ ਹੀ ਤੂੰ ਤੇ ਫਿਰ ਕੰਮ ਕਰਨ ਡਿਆ ਪਿਆ ਪੂਰਾ ਹੁਣੇ ਹੀ, ਹਨਾ? ਹੈ ਤੇ ਨਿੱਕਾ ਜਿਹਾ ਹੀ ਆ, ਕੰਮ ਉਤਰਾ ਕਰ ਲੈਣਾ। ਤੇ ਕਿਤੇ ਹੱਥ ਤੇ ਤਾਂ ਨਹੀਂ ਦਾਤਰੀ ਮਾਰ ਲੈਂਦਾ? ਹੱਥ ਹੀ ਨਾ ਕਿਤੇ ਵੱਢ ਲਈਂ, ਹੈਂ? ਹੈਂ, ਜਾ ਜਾ। ਕਿਸ ਤਰ੍ਹਾਂ? ਹੁਣ ਵੱਡਾ ਹੋ ਗਿਆ? ਵਾਹ ਜਵਾਨਾ, ਲੈ ਵੀ ਫਿਰ ਤੇ ਤੂੰ ਸਾਰਾ ਕੰਮ ਕਰ ਲਿਆ ਕਰਨਾ ਆਪੇ ਹੀ, ਹਨਾ? ਚੱਲ ਫਿਰ ਵੀਡੀਓ ਤੇਰੀ ਪਾ ਦਈਏ ਫਿਰ। ਤੇ ਲੋਕਾਂ ਨੂੰ ਕਿਹਾ ਕਰਨਾ ਫਿਰ ਸਾਰਿਆਂ ਨੂੰ ਵੀ ਸ਼ੇਅਰ ਵੀ ਕਰਿਆ ਕਰ, ਲਾਈਕ ਵੀ ਕਰਿਆ ਕਰਨ ਮੇਰੀ ਵੀਡੀਓ। ਨਿੱਕਾ ਜਿਹਾ ਬੱਚਾ ਕੰਮ ਇੰਨਾ ਕਰਦਾ ਤੇ ਸ਼ੇਅਰ ਲਾਈਕ ਤੇ ਕਰਨੀ ਚਾਹੀਦੀ ਆ ਨਾ, ਹਨਾ? ਠੀਕ ਆ?
ਹਾਂ।
ਚੱਲ ਠੀਕ ਆ ਫਿਰ, ਕਰ ਲਾ ਕੰਮ ਤੂੰ ਤੇ ਫਿਰ ਚੱਲ ਵਧੀਆ, ਹੈਂ? ਬਹੁਤ ਵਧੀਆ ਵੀ, ਬਹੁਤ ਅੱਛਾ ਬੱਚਾ ਏ।